ਵੈਦ ਕਰਮਜੀਤ ਸਿੰਘ, ਖਡੂਰ ਸਾਹਿਬ ਦੇ ਨੇੜੇ ਨਾਗੋਕੇ ਮੋੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਜੋ ਦਵਾਈ ਆਪਾਂ ਤਿਆਰ ਕਰ ਰਹੇ ਹਾਂ, ਇਹ ਠੀਕਰੀ ਨਛਾਦਰ, ਇਹਦਾ ਆਪਾਂ ਟੈਲਕਨ ਪਾਊਡਰ ਕੀਤਾ ਵਾ ਤੇ ਹੁਣ ਇਹਦੇ ਵਿੱਚ ਆਪਾਂ ਇਹ ਅੱਕ ਦਾ ਦੁੱਧ ਮਿਲਾਵਾਂਗੇ। ਅੱਕ ਦਾ ਦੁੱਧ ਮਿਲਾ ਕੇ ਤੇ ਫਿਰ ਇਹਦਾ ਚੰਗੀ ਤਰ੍ਹਾਂ ਇਹਦਾ ਲੇਪ ਬਣਾਵਾਂਗੇ। ਆਹ ਵੇਖੋ, ਇਹ ਅੱਕ ਦਾ ਦੁੱਧ ਆਪਾਂ ਲਿਆਂਦਾ ਕੱਢ ਕੇ ਤੇ ਇਹ ਇਹਦੇ ਵਿੱਚ ਆਪਾਂ ਮਿਲਾ ਕੇ ਇਹਦਾ ਲੇਪ ਬਣਾ ਲੈਣਾ ਤੇ ਲੇਪ ਬਣਾ ਕੇ ਫਿਰ ਆਪਾਂ ਇਸ ਲੇਪ ਨੂੰ ਇਹ ਵਰਕੀਆ ਹੜਤਾਲ ਦੇ ਉੱਤੇ ਲੇਪ ਲਾ ਦੇਣਾ ਵਾ ਤੇ ਲੇਪ ਕਰਕੇ ਫਿਰ ਇਹਦੀ ਭਸਮ ਤਿਆਰ ਕਰਾਂਗੇ। ਕਾਫੀ ਲੰਮਾ ਪ੍ਰੋਸੀਜਰ ਆ, ਇਹਨੂੰ ਬਾਰਾਂ ਅੱਗਾਂ ਦੇਣੀਆਂ ਪੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।